ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਅੱਜ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦਾ ਦੂਸਰਾ ਤੇ ਆਖਰੀ ਦਿਨ ਆ ਔਰ ਪਹਿਲੇ ਦਿਨ ਪੰਜਾਬ ਪੁਨਰਵਾਸ, ਪੰਜਾਬ ਦਾ ਪੁਨਰਵਾਸ ਕਿਵੇਂ ਹੋਣਾਗਾ, ਕਿਉਂਕਿ ਹੜ੍ਹਾਂ ਦੇ ਕਾਰਨ, ਇਸ ਸਦੀ ਦੇ ਸਭ ਤੋਂ ਭਿਆਨਕ ਹੜ੍ਹਾਂ ਦੇ ਕਾਰਨ ਪੰਜਾਬ ਵਿੱਚ ਵੱਡੀ ਪੱਧਰ ਤੇ ਤਬਾਹੀ ਹੋਈ ਔਰ ਬਹੁਤ ਸਾਰੇ ਲੋਕ ਬੇਘਰ ਹੋ ਗਏ, ਬਹੁਤ ਸਾਰੇ ਲੋਕਾਂ ਦੀ ਜ਼ਮੀਨ ਰੁੜ ਗਈ, ਬਹੁਤ ਸਾਰੇ ਲੋਕਾਂ ਦੀ ਫਸਲ ਤਬਾਹ ਹੋ ਗਈ, ਕਿਸਾਨ ਮਾਰਿਆ ਗਿਆ, ਪਸ਼ੂ ਧਨ ਬਰਬਾਦ ਹੋ ਗਿਆ ਔਰ ਗਰੀਬਾਂ ਦੇ ਘਰ ਟੁੱਟ ਗਏ। ਉਹਨੂੰ ਲੈ ਕੇ ਛੱਬੀ ਤਰੀਕ ਨੂੰ ਪੰਜਾਬ ਵਿਧਾਨ ਸਭਾ ਦੇ ਅੰਦਰ ਪੁਨਰਵਾਸ ਰੈਜ਼ੋਲੂਸ਼ਨ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੇਸ਼ ਹੋਇਆ ਔਰ ਲੰਬਾ ਸਮਾਂ ਉਹਦੇ ਉੱਤੇ ਚਰਚਾ ਹੋਈ ਔਰ ਅੱਜ ਵੀ ਉਹੀ ਚਰਚਾ ਜਿਹੜੀ ਕੰਟੀਨਿਊ ਰਹੂਗੀ। ਅੱਜ ਦੂਜੇ ਦਿਨ ਵੀ ਉਸੇ ਪੁਨਰਵਾਸ ਦੇ ਉੱਤੇ ਚਰਚਾ ਹੋਊਗੀ। ਪਰ ਲੇਕਿਨ ਅਫਸੋਸ, ਪਹਿਲੇ ਦਿਨ ਜਦੋਂ ਭਾਰਤੀ ਜਨਤਾ ਪਾਰਟੀ ਆਈ ਔਰ ਘੰਟਾ ਦੋ ਘੰਟੇ ਉਹਨਾਂ ਦੇ ਮੈਂਬਰ ਸਾਹਿਬਾਨ, ਉਹਨਾਂ ਦੋ ਮੈਂਬਰ ਨੇ ਪੰਜਾਬ ਵਿਧਾਨ ਸਭਾ ਚੁਣੇ ਹੋਏ, ਘੰਟਾ ਦੋ ਘੰਟੇ ਬੈਠਣ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡਾ ਪਰਦਾਫਾਸ਼ ਹੋ ਗਿਆ, ਸਾਡੇ ਬਾਰੇ ਅੰਕੜੇ ਵਿਧਾਨ ਸਭਾ 'ਚ ਆ ਗਏ ਕਿ ਅਸੀਂ ਸੋਲਾਂ ਸੌ ਕਰੋੜ ਰੁਪਏ ਦਾ ਜੁਮਲਾ ਪੰਜਾਬ ਦੇ ਲੋਕਾਂ ਨਾਲ ਖੇਡਿਆ, ਅਸੀਂ ਇੱਕ ਰੁਪਇਆ ਵੀ ਪੰਜਾਬ ਦੇ ਲੋਕਾਂ ਨੂੰ ਨਹੀਂ ਦਿੱਤਾ, ਔਰ ਉਸ ਤੋਂ ਬਾਅਦ ਉਹ ਹੌਲੀ ਹੌਲੀ ਪੰਜਾਬ ਵਿਧਾਨ ਸਭਾ ਚੋਂ ਖਿਸਕ ਗਏ। ਕਿਸੇ ਵੀ ਮੁੱਦੇ ਉੱਤੇ ਭਾਰਤੀ ਜਨਤਾ ਪਾਰਟੀ ਨੇ ਚੁਣੇ ਹੋਏ ਇਸ ਪਵਿੱਤਰ ਸਦਨ ਦੇ ਅੰਦਰ ਇੱਕ ਵੀ ਗੱਲ ਛੱਬੀ ਤਰੀਕ ਨੂੰ ਰੱਖੀ, ਬਲਕਿ ਮੈਂ ਸਮਝਦਾ ਕਿਉਂਕਿ ਜਦੋਂ ਕੋਈ ਵਿਅਕਤੀ ਚੁਣ ਕੇ ਆਉਂਦਾਗਾ, ਉਹ ਆਪਣੇ ਇਲਾਕੇ ਦੀ ਗੱਲ ਕਰਦਾਗਾ, ਪੰਜਾਬ ਦੀ ਗੱਲ ਕਰਦਾਗਾ, ਪਰ ਅਫਸੋਸ ਭਾਰਤੀ ਜਨਤਾ ਪਾਰਟੀ ਨੇ ਇੱਕ ਵੀ ਮੁੱਦੇ ਉੱਤੇ ਗੱਲ ਪੰਜਾਬ ਵਿਧਾਨ ਸਭਾ 'ਚ ਨਹੀਂ ਰੱਖੀ, ਬਲਕਿ ਖਿਸਕ ਗਏ, ਵਿਧਾਨ ਸਭਾ 'ਚ ਚਲੇ ਗਏ। ਮਾਨਯੋਗ ਸਪੀਕਰ ਸਾਹਿਬ ਨੇ ਉਹਨਾਂ ਨੂੰ ਮਾਨਯੋਗ ਸਪੀਕਰ ਸਾਹਿਬ ਨੇ ਟਾਈਮ ਅਲਾਟ ਕੀਤਾ ਕਿ ਤੁਹਾਡੇ ਲਈ ਐਜ਼ ਪਰ ਦਾ ਜਿਹੜਾ ਪਾਲਿਸੀ ਆ, ਉਹਦੇ ਤਹਿਤ ਤੁਹਾਡੇ ਇੰਨੇ ਮਿੰਟ ਬਣਦੇ ਨੇ, ਤੁਸੀਂ ਇਸ ਮੁੱਦੇ ਤੇ ਬੋਲਣਾਗਾ। ਇਹ ਸਾਰੀ ਗੱਲ ਸੁਣਨ ਤੋਂ ਬਾਅਦ ਉਹ ਚਲੇ ਗਏ। ਅੱਜ ਦੂਸਰਾ ਦਿਨ ਹੈਗਾ, ਅੱਜ ਫੇਰ ਮੈਨੂੰ ਪਤਾ ਲੱਗਿਆ ਕਿ ਆਪਦੇ ਦਫ਼ਤਰ ਦੇ ਅੰਦਰ ਮੌਕ ਸੈਸ਼ਨ ਕਰ ਰਹੇ ਨੇ। ਇਹ ਡੈਮੋਕ੍ਰੇਸੀ ਦਾ ਮਜ਼ਾਕ ਭਾਰਤੀ ਜਨਤਾ ਪਾਰਟੀ ਉਡਾ ਰਹੀ ਆ। ਇੱਕ ਚੁਣੀ ਹੋਈ ਵਿਧਾਨ ਸਭਾ 'ਚ, ਜਿਸ ਵਿਧਾਨ ਸਭਾ ਦੇ ਅੰਦਰ ਉਹਨਾਂ ਨੂੰ ਚੁਣ ਕੇ ਭੇਜਿਆ ਗਿਆ, ਉਸ ਵਿਧਾਨ ਸਭਾ 'ਚ ਆਉਣ ਦੀ ਬਜਾਏ ਉਹ ਆਪਣੀ ਪਾਰਟੀ ਦਫ਼ਤਰ 'ਚ ਬੈਠੇ ਨੇਗੇ। ਉਹ ਇੱਕ ਆਪਣੀ ਸੰਵਿਧਾਨਕ ਜ਼ਿੰਮੇਵਾਰੀ ਨਿਭਾਉਣ ਦੀ ਥਾਂ ਆਪਣੀ ਪਾਰਟੀ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ ਔਰ ਮੈਂ ਸਮਝਦਾ ਆਪਣੇ ਦੋ ਹਲਕਿਆਂ ਦੀ ਤੋਹੀਨ ਕਰ ਰਹੇ ਨੇ ਜਿੱਥੋਂ ਚੁਣ ਕੇ ਆਏ ਨੇ।
ਪਠਾਨਕੋਟ ਦੀ, ਮੁਕੇਰੀਆਂ ਦੀ, ਉਹਨਾਂ ਹਲਕਿਆਂ ਦੀ ਉਹ ਤੋਹੀਨ ਕਰ ਰਹੇ ਨੇ, ਉਹਨਾਂ ਲੋਕਾਂ ਦੀ ਤੋਹੀਨ ਕਰ ਕਰ ਰਹੇ ਨੇ ਜਿਨ੍ਹਾਂ ਹਲਕਿਆਂ ਤੋਂ ਚੁਣ ਕੇ ਆਏ ਨੇ, ਕਿਉਂਕਿ ਉਹਨਾਂ ਨੂੰ ਅਸੀਂ ਟਾਈਮ ਦਿੰਦੇ ਆ ਕਿ ਆਓ, ਬੈਠੋ, ਆ ਕੇ ਸਾਡੇ ਨਾਲ ਗੱਲ ਕਰੋ, ਜਿਸ ਮਰਜ਼ੀ ਮੁੱਦੇ ਤੇ ਬੋਲੋ। ਪਰ ਲੇਕਿਨ ਅਫਸੋਸ, ਅੱਜ ਭਾਰਤੀ ਜਨਤਾ ਪਾਰਟੀ ਮੌਕ ਸੈਸ਼ਨ ਕਰ ਰਹੀ ਆ ਔਰ ਪੰਜਾਬ ਦੇ, ਦੇਸ਼ ਦੇ ਲੋਕਤੰਤਰ ਦਾ ਮਜ਼ਾਕ ਉਡਾ ਰਹੀ ਆ, ਜਦ ਕਿ ਅਸੀਂ ਸਾਰੀਆਂ ਪਾਰਟੀਆਂ ਨੂੰ ਬਕਾਇਦਾ ਟਾਈਮ ਅਲਾਟ ਕਰਦੇ ਹਾਂ, ਬੋਲਣ ਦਾ ਮੌਕਾ ਪ੍ਰਦਾਨ ਕਰਦੇ ਹਾਂ, ਉਹ ਆਪਣੀ ਗੱਲ ਰੱਖਦੇ ਨੇ। ਉਹਨਾਂ ਗੱਲਾਂ ਦਾ ਜਵਾਬ ਸਾਡੇ ਚੁਣੇ ਹੋਏ ਨੁਮਾਇੰਦੇ, ਸਾਡੇ ਮਿਨਿਸਟਰ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਿੰਦੇ ਨੇਗੇ। ਪਰ ਲੇਕਿਨ ਸੱਚਾਈ ਸੁਣਨ ਤੋਂ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਭੱਜ ਚੁੱਕੀ ਆ। ਅੱਜ ਸੈਸ਼ਨ 'ਚ ਨਾ ਆਉਣਾ ਔਰ ਬਾਹਰ ਬੈਠ ਕੇ ਮੌਕ ਸੈਸ਼ਨ ਲਾਉਣਾ ਇਸ ਗੱਲ ਦਾ ਪ੍ਰਤੀਕ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸੈਸ਼ਨ ਦੇ ਅੰਦਰ ਸੱਚਾਈ ਦਾ ਸਾਹਮਣਾ ਨਹੀਂ ਕਰ ਸਕਦੀ, ਸੱਚ ਨੂੰ ਸੁਣ ਨਹੀਂ ਸਕਦੀ, ਕਿਉਂਕਿ ਭਾਰਤੀ ਜਨਤਾ ਪਾਰਟੀ ਬਾਰੇ ਦੇਸ਼ ਅੰਦਰ ਮਸ਼ਹੂਰ ਆ ਕਿ ਇੱਕ ਜੁਮਲਾ ਪਾਰਟੀ ਆ, ਇੱਕ ਝੂਠੀ ਪਾਰਟੀ ਆ। ਸੋਲਾਂ ਸੌ ਕਰੋੜ ਰੁਪਇਆ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਅਨਾਉਂਸ ਕਰਕੇ ਹੜ੍ਹਾਂ ਦੇ ਲਈ, ਜਿਹੜਾ ਕਿ ਬਹੁਤ ਹੀ ਛੋਟੀ ਜਿਹੀ ਅਮਾਉਂਟ ਆ, ਅਸੀਂ ਮੰਗਿਆ ਵੀਹ ਹਜ਼ਾਰ ਕਰੋੜ ਸੀ, ਕਰਕੇ ਸੋਲਾਂ ਸੌ ਕਰੋੜ ਰੁਪਇਆ, ਉਹਦੇ ਚੋਂ ਵੀ ਫੁੱਟੀ ਕੌਡੀ ਜਿਹੜੀ ਆ ਉਹ ਸਾਡੇ ਹਿੱਸੇ ਨਹੀਂ ਆਈ। ਸੋ ਅੱਜ ਉਸ ਨੂੰ ਲੈ ਕੇ ਦੁਬਾਰਾ ਸਦਨ ਦੇ ਅੰਦਰ ਚਰਚਾ ਕਰਾਂਗੇ। ਇਸ ਤੋਂ ਬਿਨਾਂ ਕੁਝ ਬਿੱਲ ਜਿਹੜੇ ਨੇਗੇ ਉਹ ਅੱਜ ਪੰਜਾਬ ਵਿਧਾਨ ਸਭਾ ਦੇ ਅੰਦਰ ਰੱਖੇ ਜਾਣੇ ਨੇਗੇ। ਦਾ ਸੀਡਸ ਸੀਡਸ ਬਿੱਲ ਜਿਹੜਾ, ਪੰਜਾਬ ਸੀਡ ਬਿੱਲ ਵੀਹ ਸੌ ਪੱਚੀ ਜਿਹੜਾ, ਉਹ ਵੀ ਪੰਜਾਬ ਵਿਧਾਨ ਸਭਾ 'ਚ ਰੱਖਿਆ ਜਾਊਗਾ। ਇਸ ਤੋਂ ਬਿਨਾਂ ਦਾ Punjab Right to Business Right to Business Amendment Act ਵੀਹ ਸੌ ਪੱਚੀ ਜਿਹੜਾ, ਉਹ ਵੀ ਪੰਜਾਬ ਵਿਧਾਨ ਸਭਾ 'ਚ ਰੱਖਿਆ ਜਾਊਗਾ। ਇਸ ਤੋਂ ਬਿਨਾਂ Punjab Goods and Services Tax Punjab Goods and Services Tax ਵੀਹ ਸੌ ਪੱਚੀ, ਉਹ ਵੀ ਪੰਜਾਬ ਦੀ ਵਿਧਾਨ ਸਭਾ ਦੇ ਪਟਲ ਤੇ ਰੱਖਿਆ ਜਾਊਗਾ। ਇਸ ਤੋਂ ਬਿਨਾਂ ਦਾ Punjab Apartment and Property Regulation Amendment Bill ਵੀਹ ਸੌ ਪੱਚੀ, ਇਹ ਵੀ ਪੰਜਾਬ ਦੀ ਵਿਧਾਨ ਸਭਾ 'ਚ ਰੱਖਿਆ ਜਾਊਗਾ। ਦਾ Punjab Cooperative Society Amendment Bill ਵੀਹ ਸੌ ਪੱਚੀ, ਇਹ ਵੀ ਪੰਜਾਬ ਦੀ ਵਿਧਾਨ ਸਭਾ 'ਚ ਰੱਖਿਆ ਜਾਊਗਾ। ਇਸ ਤੋਂ ਬਿਨਾਂ ਦਾ Punjab Town Improvement Trust Bill ਜਿਹੜਾ, ਉਹ ਵੀ ਪੰਜਾਬ ਵਿਧਾਨ ਸਭਾ 'ਚ ਰੱਖਿਆ ਜਾਊਗਾ। ਇਹ ਸਾਰੇ ਬਿੱਲ ਜਿਹੜੇ ਨੇਗੇ ਅੱਜ ਪੰਜਾਬ ਦੀ ਵਿਧਾਨ ਸਭਾ 'ਚ ਆਉਣਗੇ ਔਰ ਉਹਨਾਂ ਤੇ ਚਰਚਾ ਹੋਊਗੀ ਔਰ ਪੰਜਾਬ ਦੀ ਬਿਹਤਰੀ ਦੇ ਲਈ, ਲੋਕਾਂ ਦੀ ਬਿਹਤਰੀ ਦੇ ਲਈ ਸਾਰੇ ਇਹਨੂੰ ਜਿਹੜਾ ਹੈਗਾ ਪਾਸ ਕਰਨਗੇ।
ਚੀਮਾ ਸਾਹਿਬ, ਭਾਜਪਾ ਦਾ ਇਸ ਤੇ ਕਹਿਣਾ, ਕਹਿੰਦੇ ਕਿ ਵਿਧਾਨ ਸਭਾ 'ਚ ਜਿਹੜੀ ਮਰਿਆਦਾ ਕਹਿੰਦੇ ਉਹ ਭੰਗ ਹੋਈ ਹੈ, ਜਿਸ ਕਰਕੇ ਸਾਨੂੰ ਅੱਡ ਤੋਂ ਆਪਣੀ ਵਿਧਾਨ ਸਭਾ ਚਲਾਉਣੀ ਪਈ ਹੈ।
ਉਹਨਾਂ ਨੂੰ ਮਾਨਯੋਗ ਸਾਡੇ ਸਪੀਕਰ ਸਾਹਿਬ ਨੇ, ਚੁਣੇ ਹੋਏ ਹਾਊਸ ਦੇ ਸਪੀਕਰ ਸਾਹਿਬ ਨੇ ਟਾਈਮ ਅਲਾਟ ਕੀਤਾ, ਤੁਹਾਡੇ ਕੈਮਰਿਆਂ ਨੇ ਉਹ ਟਾਈਮ ਕੈਚ ਕੀਤਾ ਔਰ ਬਕਾਇਦਾ ਬੋਲਿਆ ਗਿਆ ਕਿ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਦਸ ਮਿੰਟ ਆਉਂਦੇ ਨੇ ਕਿ ਭਾਰਤੀ ਜਨਤਾ ਪਾਰਟੀ ਦਸ ਮਿੰਟਾਂ 'ਚ ਆਪਣੀ ਗੱਲ ਰੱਖੇ। ਸੋ ਆਪਣੀ ਗੱਲ ਰੱਖਣ ਦੀ ਬਜਾਏ ਲੋਕਤੰਤਰ ਦਾ ਮਜ਼ਾਕ ਉਡਾ ਕੇ ਭੱਜੇ ਨੇਗੇ। ਸੋ ਮੈਂ ਸਮਝਦਾ ਉਹ ਅੱਜ ਦੀ ਇਸ ਵਿਧਾਨ ਸਭਾ ਦੇ ਭਗੌੜੇ ਨੇਗੇ।
ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਕੇਂਦਰੀ ਮੰਤਰੀ ਕਹਿੰਦੇ ਹੁੰਦੇ ਨੇ ਕਿ ਪੈਸੇ ਸਿੱਧੇ ਖਾਤਿਆਂ 'ਚ ਜਾਣਗੇ, ਫਿਰ ਕਹਿੰਦੇ ਨਹੀਂ ਨਹੀਂ ਇੱਦਾਂ ਨਹੀਂ।
ਦੇਖੋ, ਸਪਸ਼ਟ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕੋਈ ਵੀ ਪੈਸਾ ਕੇਂਦਰ ਸਰਕਾਰ ਪੰਜਾਬ ਨੂੰ ਨਹੀਂ ਦੇਣਾ ਚਾਹੁੰਦੀ ਔਰ ਬਹਾਨੇ ਲੱਭ ਰਹੀ ਆ ਔਰ ਬਿਲਕੁਲ ਉਹ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਆ, ਪੰਜਾਬ ਦੀ ਇਕਨੋਮੀ ਨੂੰ ਬਰਬਾਦ ਕਰਨਾ ਚਾਹੁੰਦੀ ਆ, ਪੰਜਾਬ ਦੀ ਆਰਥਿਕਤਾ ਨੂੰ ਤੋੜਨਾ ਚਾਹੁੰਦੀ ਆ। ਇਹੀ ਕਾਰਨ ਆ ਕਿ ਹੜ੍ਹਾਂ ਵਰਗੀ ਭਿਆਨਕ ਸਥਿਤੀ ਦੇ ਅੰਦਰ ਵੀ ਉਹਨਾਂ ਨੇ ਪੰਜਾਬ ਦੀ ਬਾਂਹ ਨਹੀਂ ਫੜੀ। ਪਰ ਲੇਕਿਨ ਪੰਜਾਬ ਯਕੀਨ ਦਿਵਾਉਂਦਾ ਦੇਸ਼ ਨੂੰ, ਪੰਜਾਬ ਯਕੀਨ ਦਿਵਾਉਂਦਾ ਦੇਸ਼ ਵਾਸੀਆਂ ਨੂੰ ਕਿ ਅਸੀਂ ਦੇਸ਼ ਦੇ ਨਾਲ ਹਿੱਕ ਠੋਕ ਕੇ ਖੜਾਂਗੇ। ਜਿਹੜੀ ਮਰਜ਼ੀ ਲੜਾਈ, ਬਾਹਠ ਦੀ ਲੜਾਈ, ਪੈਂਹਠ ਦੀ ਲੜਾਈ, ਉੱਨੀ ਸੌ ਪਚੱਤਰ ਦੀ ਲੜਾਈ, ਵੀਹ ਸੌ ਪੱਚੀ ਦੀ ਲੜਾਈ, ਪੰਜਾਬ ਨੇ ਹਿੱਕ ਠੋਕ ਕੇ ਆਪਣੀ ਛਾਤੀ ਤੇ ਗੋਲੀਆਂ ਲੱਗੀਆਂ ਪੰਜਾਬ ਦੇ ਸਹਿੰਦਾ ਰਹੂਗਾ, ਪਰ ਦੇਸ਼ ਨੂੰ ਪਿੱਠ ਤੇ ਦਿਖਾਵਾਂਗੇ। ਪਰ ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਸ ਔਖੇ ਸਮੇਂ ਦੇ ਵਿੱਚ ਪੰਜਾਬ ਨੂੰ ਪਿੱਠ ਦਿਖਾਈ ਹੈ।
चीमा जी, जिस तरीके से केंद्रीय मंत्री ने कहा कि सोलह सौ करोड़ रुपए जो है डायरेक्ट जो बाढ़ प्रभावित है उनको दिया जाएगा, तो क्या नहीं लगता कि फेडरल स्ट्रक्चर जो है कि एक सेंट्रल राज्य के थ्रू ही पैसे देता है, उसको कहीं ना कहीं डिस्टर्ब किया जा रहा है?
देखिए, भारतीय जनता पार्टी का उनका ये सिद्धांत है कि वो फेडरल स्ट्रक्चर को, देश के फेडरल स्ट्रक्चर को तहस नहस करने का काम कर रहे हैं। इसी तरफ जैसे पंजाब बात कर रहा है, केरला भी इसी तरह रो रहा है, कर्नाटका भी रो रहा है। जो नॉन बीजेपी के स्टेट हैं उन सभी स्टेटों की इकोनॉमी को बर्बाद करने के लिए भारतीय जनता पार्टी कोई ना कोई मुद्दा चुनती है। और आज हमारे पंजाब मुश्किल सा मुश्किल का सामना कर रहा है, उस वक्त भी जो सोलह सौ करोड़ रुपए देने की बात कर रहे हैं, वो भी कहते हैं कि हम स्कीमों में डालेंगे। सो इससे पता चलता है कि भारतीय जनता पार्टी पंजाब को नफरत करती है और देश के फेडरल स्ट्रक्चर के लिए, देश के संविधान के लिए, बाबा साहब भीमराव अंबेडकर जी द्वारा बनाए संविधान के लिए आज भारतीय जनता पार्टी सबसे बड़ा खतरा बनी हुई है।
ਚੀਮਾ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿ ਮੰਗ ਤਾਂ ਹੋਰ ਕੀਤੀ ਜਾ ਰਹੀ ਹੈ ਕਿ ਬਾਰਾਂ ਹਜ਼ਾਰ, ਵੀਹ ਹਜ਼ਾਰ ਕਰੋੜ ਜਿਹੜਾ ਹੈਗਾ ਮਿਲਣਾ ਚਾਹੀਦਾ, ਤੁਹਾਨੂੰ ਕੀ ਲੱਗਦਾ ਕਿ ਸੋਲਾਂ ਸੌ ਕਰੋੜ ਜਿਹੜਾ ਅਨਾਉਂਸ ਹੋਇਆ, ਉਹਦੀ ਵੀ ਤੁਹਾਨੂੰ ਉਮੀਦ ਨਹੀਂ?
ਬਿਲਕੁਲ, ਮੈਂ ਸਮਝਦਾ ਸੋਲਾਂ ਸੌ ਕਰੋੜ ਰੁਪਏ ਤੋਂ ਭੱਜਣ ਦੇ ਲਈ ਕਿ ਅਨਾਉਂਸ ਤਾਂ ਕਰੇ ਮੁੱਖ ਪ੍ਰਧਾਨ ਮੰਤਰੀ ਸਾਹਿਬ, ਉਹ ਸੋਲਾਂ ਸੌ ਕਰੋੜ ਰੁਪਏ ਤੋਂ ਭੱਜਣ ਦੇ ਲਈ ਭਾਰਤੀ ਜਨਤਾ ਪਾਰਟੀ ਜਿਹੜੀ ਆ ਬਹਾਨੇ ਲੱਭ ਰਹੀ ਹੈ। Thank you.